ਸ਼ੇਖ ਫਰੀਦ ਜਿਹੜੇ ਆ,
ਹੂੰ।
ਉਹਨਾਂ Gurbani ਦੇ ਵਿੱਚ ਵੀ ਸ਼ੇਖ ਬਾਣੀ ਸ਼ੇਖ ਫਰੀਦ ਦੀ ਲਿਖਿਆ, ਉਹਨਾਂ ਨੂੰ ਭਗਤ ਨਹੀਂ ਕਿਹਾ, ਸ਼ੇਖ ਫਰੀਦ ਕਿਹਾ ਜਾਂਦਾ।
ਅੱਛਾ।
ਹੁਣ ਫ਼ਰੀਦ ਸਾਹਿਬ ਮੁਸਲਮਾਨ ਸੀਗੇ,
ਹੂੰ।
ਮੈਨੂੰ ਇੰਝ ਲੱਗਦਾ ਉਹ ਨਮਾਜ਼ ਦੀ ਗੱਲ ਕਰਦੇ ਆ,
ਹੂੰ।
ਉਹ ਨਮਾਜ਼ ਦੀ ਗੱਲ ਕਰਦੇ ਆ।
ਹਾਂ, ਉੱਠ ਫਰੀਦ ਉੱਠ ਫਰੀਦਾ ਸੁੱਤਿਆਂ ਝਾੜੂ ਦੇ ਮਸੀਤ।
ਹਾਂ, ਨਹੀਂ, ਫਰੀਦ ਸਾਹਿਬ ਕਹਿੰਦੇ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਹੈ ਨਾ, ਕਬਹੂ ਚੱਲਣਾ ਆਇਓ ਪੰਜੇ ਵਕਤ ਮਸੀਤ।
ਹੂੰ।
ਉਹ ਪੰਜ ਨਮਾਜ਼ਾਂ ਦੀ ਗੱਲ ਕਰਦੇ ਆ, ਉਹ ਤਾਂ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ,
ਹੂੰ।
ਵਾਹ, ਕਿੱਡੀ ਕਮਾਲ ਗੱਲ ਹੈ।
ਹੂੰ। ਹਾਂ, ਬਹੁਤ ਵੱਡੀ ਗੱਲ।
ਹੈ ਨਾ, ਠੀਕ ਹੈ ਨਾ ਜੀ। ਉਹ ਨਮਾਜ਼ ਦੀ ਗੱਲ ਕਰਦੇ ਆ। ਅੱਛਾ, ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਕਿਤੇ ਵੀ ਹੋਰ ਸ਼ਬਦ ਨਹੀਂ ਵਰਤਿਆ, ਜਾਂ ਅੱਲਾ ਜਾਂ ਖੁਦਾ ਸ਼ਬਦ ਵਰਤਿਆ,
ਹੂੰ।
ਤੇ ਪਰ ਖੜੇ ਬਾਬੇ ਨਾਨਕ ਦੇ ਵਿਹੜੇ ਦੇ ਵਿੱਚ
ਵਾਹ।
ਹੂੰ।
ਉਹ ਤੁਸੀਂ ਮੰਚ ਜਿਹੜਾ ਕਿਹਾ ਨਾ, ਅੱਜ ਇਹ ਪਹਿਲੀ ਵਾਰ ਸੁਣਿਆ ਕਿ ਗੁਰੂ ਗ੍ਰੰਥ ਸਾਹਿਬ ਜਿਹੜਾ ਮੰਚ ਹੈ ਨਾ, ਉਹ ਸਾਰਿਆਂ ਵਾਸਤੇ ਖੁੱਲ੍ਹਾ ਹੈ।
ਨਾ
ਤੁਸੀਂ
ਇੱਥੇ, ਕਿਉਂਕਿ ਜਿਹੜਾ ਚਾਹੇ ਉਹ ਫਰੀਦ ਸਾਹਿਬ ਹੈ, ਚਾਹੇ ਕਬੀਰ ਸਾਹਿਬ ਹੈ, ਜਿੰਨੇ ਭਗਤ ਸਾਹਿਬਾਨ ਦਰਦ ਤੇ ਮਨੁੱਖਤਾ ਦਾ ਰੱਖਦੇ ਆ,
ਵਾਹ।
ਉਪਦੇਸ਼ ਤੇ ਮਨੁੱਖਤਾ ਵਾਸਤੇ ਹੈ ਨਾ, ਮਨੁੱਖ ਵਾਸਤੇ ਹੈ ਨਾ, ਵੀ ਭਾਈ ਬੰਦੇ ਦੇ ਪੁੱਤ ਬਣੀਏ।
ਹੂੰ।
ਪਰਮਾਤਮਾ ਨੇ ਸਾਨੂੰ, ਖੁਦਾ ਨੇ ਇੰਨੀ ਮਿਹਨਤ ਦੇ ਨਾਲ ਸਾਨੂੰ ਤਿਆਰ ਕੀਤਾ ਤੇ ਅਸੀਂ ਇਸ ਜੀਵਨ ਨੂੰ ਵਿਅਰਥ ਨਾ ਗਵਾਈਏ, ਇੱਕ ਦੂਸਰੇ ਦੇ ਭਾਈਵਾਲ ਬਣੀਏ, ਇੱਕ ਦੂਸਰੇ ਨੂੰ ਸਾਂਝ ਪਾਈਏ। ਤੇ ਸਾਂਝ ਕਿਵੇਂ ਪਾਉਣੀ ਹੈ? ਗੁਰੂ ਅਰਜਨ ਦੇਵ ਜੀ ਨੇ ਇੱਕ ਵਿਹੜੇ 'ਚ ਲਿਆ ਕੇ ਖੜ੍ਹੇ ਕਰ ਦਿੱਤੀ।
ਹੂੰ।
ਮੈਨੂੰ ਇੰਝ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਵਰਗਾ ਕੋਈ ਗ੍ਰੰਥ ਹੈ ਹੀ ਨਹੀਂ।
ਬਿਲਕੁਲ ਸਹੀ।